ਸਾਰੀਆਂ ਕੰਪਨੀਆਂ ਦੇ ਵਿੱਚੋਂ ਤੁਸੀਂ ਪਹਿਲਾਂ ਸਮਾਨ ਮੰਗਵਾਉਂਦੇ ਹੋ, ਜਿਵੇਂ ਡਿਲੀਵਰ ਕੰਪਨੀਆਂ, ਤਾਂ ਤੁਹਾਨੂੰ ਸਮਾਨ ਜੋ ਹੈ ਉਹ ਡੁਪਲੀਕੇਟ ਜਾਂ ਨਕਲੀ ਜਾਂ ਖਰਾਬ ਸਮਾਨ ਮਿਲਦਾ ਸੀ, ਤਾਂ ਤੁਸੀਂ ਵਾਪਸ ਕਰਨ ਲੱਗੇ ਦੋ ਚਾਰ ਦਿਨ ਲੱਗ ਜਾਂਦੇ ਸੀ। ਹੁਣ ਇਸ ਤਰ੍ਹਾਂ ਵਾਪਸ ਨਹੀਂ ਹੋਵੇਗਾ। ਹੁਣ ਇੱਕ ਨਵੀਂ ਕੰਪਨੀ ਹੋਰ ਆ ਗਈ ਆ ਤੇ ਪਿੰਨ ਕੋਡ ਕੈਟ, ਇਸ ਕੰਪਨੀ ਦਾ ਤੁਸੀਂ ਐਪ ਡਾਊਨਲੋਡ ਕਰਨਾ ਹੈ। ਕਿ ਇਸ ਦਾ ਫਾਇਦਾ ਇਹ ਹੈ ਕਿ ਤੁਸੀਂ ਮੌਕੇ ਤੇ ਹਰ ਸਮਾਨ ਨੂੰ ਖੋਲ੍ਹ ਸਕਦੇ ਹੋ। ਇਹ ਕਿਵੇਂ ਲੱਗਿਆ ਤੁਹਾਨੂੰ ਕਿ ਹਰ ਕੰਪਨੀ ਤੁਹਾਨੂੰ ਪਹਿਲਾਂ ਮੌਕੇ ਤੇ ਖੋਲ੍ਹਣ ਦਿੰਦੀ ਹੈ? ਪਹਿਲਾਂ ਕੋਈ ਨਹੀਂ ਖੋਲ੍ਹਣ ਦਿੰਦਾ, ਪਹਿਲੇ ਸਮਾਨ ਦੇ ਦਿੰਦੇ ਆ, ਫਿਰ ਕਹਿੰਦੇ ਆ ਆਰਡਰ ਪਾ ਦਿਓ, ਤਾਂ ਫਿਰ ਤੁਹਾਡਾ ਰਿਵਰਸਿੰਗ ਹੋਵੇਗਾ। ਤਾਂ ਹੁਣ ਤੁਹਾਨੂੰ ਮੌਕੇ ਤੇ ਖੋਲ੍ਹਣ ਦੀ ਇਜਾਜ਼ਤ ਹੈ। ਇਸ ਕੰਪਨੀ ਰਾਹੀਂ ਤੁਹਾਡੇ ਕੋਲ ਕੋਈ ਵੀ ਸਮਾਨ ਆਵੇਗਾ, ਤੁਸੀਂ ਮੌਕੇ ਤੇ ਖੋਲ੍ਹ ਕੇ ਚੈੱਕ ਕਰਨਾ ਹੈ ਔਰ ਚੈੱਕ ਕਰਕੇ ਫਿਰ ਸਮਾਨ ਵਾਪਸ ਕੀਤਾ ਜਾ ਸਕਦਾ। ਮੌਕੇ ਉੱਤੇ ਹੀ ਵਾਪਸ ਹੋ ਜਾਵੇਗਾ ਜੇ ਸਮਾਨ ਡੁਪਲੀਕੇਟ ਹੈ, ਜੇ ਸਮਾਨ ਮਾੜਾ ਵਾ, ਜੇ ਸਮਾਨ ਦੇ ਵਿੱਚ ਕੋਈ ਕਮੀ ਪੇਸ਼ੀ ਆ। ਤਾਂ ਪਹਿਲਾਂ ਵੀ ਇਸ ਤਰ੍ਹਾਂ ਹੁੰਦਾ ਸੀ, ਸੁਨੇਹਾ ਤੁਸੀਂ ਦੇ ਦਿੰਦੇ ਸੀ, ਲੇਕਿਨ ਉਹ ਕਹਿੰਦੇ ਸੀ ਕਿ ਤੁਸੀਂ ਮੇਲ ਕਰ ਦਿਓ, ਤਾਂ ਮੇਲ ਦੇ ਜ਼ਰੀਏ ਤੁਹਾਡਾ ਵਾਪਸ ਜਾਵੇਗਾ, ਦੋ ਚਾਰ ਦਿਨ ਲੱਗ ਜਾਣਗੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਤੁਸੀਂ ਕੋਈ ਵੀ ਸਮਾਨ ਖਰੀਦਣਾ ਪਿੰਨ ਕੋਡ ਕੈਟ ਰਾਹੀਂ ਹੈ, ਪਿੰਨ ਕੋਡ ਡਾਕ ਜੋ ਹੈ, ਇਸ ਐਪ ਨੂੰ ਤੁਸੀਂ ਡਾਊਨਲੋਡ ਕਰਨਾ। ਤਸਵੀਰਾਂ ਤੁਸੀਂ ਵੇਖ ਰਹੇ ਹੋ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਛੇ ਸੌ ਸ਼ਹਿਰਾਂ ਵਿੱਚ ਲਗਾਤਾਰ ਇਸ ਦੀ ਸ਼ੁਰੂਆਤ ਹੋ ਗਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਸਤਾਰਾਂ ਤਰੀਕ ਨੂੰ, ਸਤਾਰਾਂ ਜਨਵਰੀ ਨੂੰ ਦੋ ਹਜ਼ਾਰ ਛੱਬੀ ਨੂੰ ਲਾਂਚ ਹੋਣ ਜਾ ਰਹੀ ਹੈ। ਚੰਡੀਗੜ੍ਹ 'ਚ ਬਹੁਤ ਵੱਡਾ ਪ੍ਰੋਗਰਾਮ ਹੈ ਔਰ ਲੋਕਾਂ ਨੂੰ ਬਹੁਤ ਵੱਡੀ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ। ਤਾਂ ਤੁਸੀਂ ਇਸ ਕੰਪਨੀ ਬਾਰੇ ਕਿਵੇਂ ਵੇਖਦੇ ਹੋ ਕਿ ਇਹ ਜੋ ਕੰਪਨੀ ਆ, ਜੋ ਮੌਕੇ ਉੱਤੇ ਪਾਰਸਲ ਖੋਲ੍ਹਿਆ, ਚੈੱਕ ਕੀਤਾ, ਖਰਾਬ ਹੈ ਤਾਂ ਵਾਪਸ, ਨਹੀਂ ਤਾਂ ਤੁਸੀਂ ਕੀ ਕਰਦੇ ਸੀ ਕਿ ਪਹਿਲਾਂ ਲੈ ਲੈਂਦੇ ਸੀ, ਪੈਸੇ ਚਲੇ ਜਾਂਦੇ ਸੀ, ਤਾਂ ਵਾਪਸੀ ਦਾ ਜਿਹੜਾ ਦੋ ਚਾਰ ਦਿਨ ਦਾ ਗੈਪ ਪੈ ਜਾਂਦਾ ਸੀ, ਤੁਹਾਡਾ ਪ੍ਰੋਗਰਾਮ ਉਲੀਕਿਆ ਹੋਇਆ ਨਿਕਲ ਜਾਂਦਾ ਸੀ, ਜਿਵੇਂ ਅਸੀਂ ਪਹਿਲਾਂ ਦੱਸਿਆ। ਤਾਂ ਉਸੇ ਤਰੀਕੇ ਦੀ ਡਿਟੇਲ ਨੂੰ ਲੈ ਕੇ ਹੁਣ ਇਹ ਨਵੀਂ ਕੰਪਨੀ ਪਿੰਨ ਕੋਡ ਕੈਟ, ਇਸ ਨੂੰ ਤੁਸੀਂ ਐਪ ਨੂੰ ਡਾਊਨਲੋਡ ਕਰਨਾ। ਤਸਵੀਰਾਂ ਚੱਲ ਰਹੀਆਂ ਨੇ। ਪਿੰਨ ਕੋਡ ਡਾਕ, ਇਸ ਦੇ ਰਾਹੀਂ ਤੁਸੀਂ ਸਮਾਨ ਮੰਗਵਾ ਕੇ ਵੇਖੋ। ਅਸੀਂ ਤੁਹਾਡੇ ਨਾਲ ਸਹਿਮਤ ਹਾਂ ਕਿ ਤੁਸੀਂ ਬਹੁਤ ਸਾਰੇ ਸਮਾਨ ਮੰਗਵਾਉਣਾ ਚਾਹੁੰਦੇ ਹੋ, ਅਕਸਰ ਹੀ ਹਰ ਕੋਈ ਆਨਲਾਈਨ ਹੀ ਡਿਲੀਵਰ ਕਰਦਾ। ਇਹ ਡਿਲੀਵਰ ਕੰਪਨੀ ਜੋ ਹੈ, ਇਹ ਤੁਹਾਡੇ ਤੱਕ ਹੁਣ ਆਨਲਾਈਨ ਡਾਕ ਜੋ ਹੈ, ਇਹ ਆਨਲਾਈਨ ਕੈਟ ਜੋ ਹੈ, ਇਸ ਦੇ ਰਾਹੀਂ ਤੁਸੀਂ ਕਰਨਾ ਹੈ। ਇਸ ਦਾ ਨਾਮ ਹੈ ਪਿੰਨ ਕੋਡ ਕੈਟ। ਇਸ ਨੂੰ ਤੁਸੀਂ, ਇਸ ਕੰਪਨੀ ਨੂੰ, ਇਸ ਐਪ ਨੂੰ ਤੁਸੀਂ ਡਾਊਨਲੋਡ ਕਰਨਾ ਹੈ, ਤਾਂ ਫਿਰ ਤੁਸੀਂ ਇਸ ਦੀਆਂ ਸਹੂਲਤਾਂ ਵੇਖਣੀਆਂ ਦਾ ਰਿਵਿਊ ਜ਼ਰੂਰ ਦੇਣਾ ਹੈ। ਔਰ ਇਸ ਰਿਵਿਊ ਦੇ ਵਿੱਚ ਤੁਹਾਨੂੰ ਇਹ ਜ਼ਰੂਰ ਫਾਇਦਾ ਹੋਵੇਗਾ ਕਿ ਜਦੋਂ ਕੋਈ ਪਹਿਲੀ ਕੰਪਨੀ ਤੁਹਾਨੂੰ ਦੋ ਚਾਰ ਦਿਨ ਦਾ ਗੈਪ ਪਾਉਂਦੀ ਸੀ, ਤਾਂ ਇਸ ਦੇ ਨਾਲ ਮੌਕੇ ਤੇ ਤੁਸੀਂ ਖੋਲ੍ਹ ਕੇ ਆਪਣਾ ਸਮਾਨ ਵੇਖ ਕੇ ਤਾਂ ਮੌਕੇ ਤੇ ਰਿਵਰਸ ਕਰ ਸਕਦੇ ਹੋ। ਪੈਸੇ ਦੇਣੇ ਨਹੀਂ ਦੇਣੇ ਉਹ ਤੁਹਾਡੇ ਹੱਥ ਹੈ। ਹੁਣ ਤੁਸੀਂ ਕੈਸ਼ ਔਨ ਡਿਲੀਵਰੀ ਕਰਨਾ, ਆਨਲਾਈਨ ਡਿਲੀਵਰੀ ਕਰਨਾ, ਉਹ ਤੁਹਾਡਾ ਉਹ ਤੁਹਾਡੇ ਹੱਥ ਹੈ। ਲੇਕਿਨ ਇਹ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਬਹੁਤ ਵੱਡੀ ਸਹੂਲਤ ਹੈ, ਇਹ ਬਹੁਤ ਵੱਡੀ ਸਹੂਲਤ ਮਿਲਣ ਜਾ ਰਹੀ ਹੈ ਇੰਡੀਆ ਦੇ ਲੋਕਾਂ ਨੂੰ ਕਿ ਜਿਸ ਦੇ ਨਾਲ ਤੁਸੀਂ ਆਨਲਾਈਨ ਡਿਲੀਵਰ ਸਮਾਨ ਮੰਗਵਾਉਂਦੇ ਹੋ ਤਾਂ ਤੁਹਾਡਾ ਸਮਾਨ ਜੋ ਹੈ ਉਹ ਤੁਸੀਂ ਮੌਕੇ ਤੇ ਖੋਲ੍ਹ ਕੇ ਵੇਖ ਸਕਦੇ ਹੋ। ਬਹੁਤ ਸਾਰੇ ਅਸੀਂ ਪਹਿਲਾਂ ਕਸਟਮਰ ਵੇਖੇ ਆ ਕਿ ਜਿਹਨਾਂ ਨੇ ਜੋ ਮੌਕੇ ਤੇ ਚੀਜ਼ ਮੰਗਵਾਈ ਆ, ਚਾਹੇ ਉਹ ਇੱਕ ਦਿਨ ਬਾਅਦ ਪਹੁੰਚ ਗਈ ਆ, ਲੇਕਿਨ ਚਾਰ ਦਿਨ ਫਿਰ ਗੇੜੇ ਪੈ ਗਏ ਕਿ ਤੁਹਾਨੂੰ ਮੇਲਾਂ ਕਰਨੀਆਂ ਪੈ ਗਈਆਂ, ਤੁਹਾਨੂੰ ਫਿਰ ਵਾਪਸ ਭੇਜਣ ਵਾਸਤੇ ਐਪਲੀਕੇਸ਼ਨਾਂ ਡਾਊਨਲੋਡ ਕਰਨੀਆਂ ਪਈਆਂ। ਪਰ ਹੁਣ ਇਹ ਨਹੀਂ, ਹੁਣ ਤੁਹਾਡਾ ਸਮਾਨ ਜਦੋਂ ਤੁਹਾਡੇ ਘਰ ਪਹੁੰਚਿਆ, ਤੁਸੀਂ ਖੋਲ੍ਹ ਕੇ ਵੇਖ ਸਕਦੇ ਹੋ। ਉਹ ਜਦੋਂ ਸਮਾਨ ਖੋਲ੍ਹ ਕੇ ਵੇਖਿਆ, ਜੇ ਸਮਾਨ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਆ, ਤਾਂ ਵਿਦਨ ਤੁਸੀਂ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਨਾਲ ਹੀ ਵਾਪਸ ਕਰ ਦਿਓ। ਤਾਂ ਵਾਪਸ ਕਰਕੇ ਸਮਾਨ ਤਾਂ ਤੁਸੀਂ ਆਪਣੇ ਪੈਸੇ ਲੈ ਸਕਦੇ ਹੋ। ਇਹ ਸਾਰਾ ਜੋ ਹੈ ਮੌਕੇ ਦਾ ਤੁਹਾਨੂੰ ਮਿਲੇਗਾ। ਤਾਂ ਇਸ ਕੰਪਨੀ ਬਾਰੇ ਤੁਸੀਂ ਕਿਵੇਂ ਵੇਖਦੇ ਹੋ? ਪਹਿਲਾਂ ਕਿਹੜੀ ਕੰਪਨੀ ਇਸ ਤਰ੍ਹਾਂ ਕਰਦੀ ਹੁੰਦੀ ਸੀ, ਉਸ ਬਾਰੇ ਵੀ ਤੁਸੀਂ ਕਮੈਂਟ ਕਰ ਦੇਣਾ। ਔਰ ਇਹ ਇਸ ਕੰਪਨੀ ਦੀ ਇਹ ਸ਼ੁਰੂਆਤ ਜੋ ਹੈ ਪਿਨ ਕੋਡ ਕੈਟ ਵਾਲੀ, ਇਸ ਦੇ ਉੱਤੇ ਤੁਸੀਂ ਜਰੂਰ ਵੇਖਣਾ। ਇਹ ਨਵੀਂ ਡਾਕ ਵਾਲੀ ਐਪ ਚੱਲ ਪਈ ਆ ਪਿਨ ਕੋਡ ਕੈਟ, ਇਸ ਦੇ ਵਿੱਚ ਤੁਸੀਂ ਜਰੂਰ ਐਂਟਰੀ ਪਾਉਣੀ ਹੈ। ਇਸ ਨੂੰ ਡਾਊਨਲੋਡ ਕਰੋ, ਇਸ ਦੇ ਉੱਤੇ ਤੁਸੀਂ ਜੋ ਵੀ ਸਮਾਨ ਮੰਗਵਾਉਣਾ ਹੈ, ਜੋ ਵੀ ਆਨਲਾਈਨ ਡਿਲੀਵਰੀ ਮੰਗਵਾਉਂਦੇ ਹੋ, ਇਸ ਕੰਪਨੀ ਦੇ ਐਪ ਰਾਹੀਂ ਮੰਗਵਾ ਕੇ ਵੇਖੋ, ਤਾਂ ਫਿਰ ਇਸ ਦੇ ਰਿਵਿਊ ਜ਼ਰੂਰ ਦਿਓ, ਤਾਂ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।